ਇਹ ਅੱਜ ਕਿੰਨੀ ਕੋਲ ਰਹੇ ਹਾਂਜੀ ਮੇਰੇ ਤੇ 11 ਤਰੀਕ ਨੂੰ ਇੱਕ ਸਾਡੇ ਇੱਕ ਯੂਕੇ ਤੋਂ ਇੱਕ ਲੜਕਾ ਆਇਆ ਹੋਇਆ ਸੀ ਸੁਖਚੰਨ ਸਿੰਘ ਉਹਦੇ ਉੱਪਰ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਆ ਉਹਦੇ ਇੱਕ ਇਨਫੋਰਮੇਸ਼ਨ ਹੈਗੀ ਸਾਡੇ ਕੋਲ ਕਿ ਕੁਝ ਵਿਅਕਤੀ ਉਹਨੂੰ ਟਾਰਗੇਟ ਕਰ ਰਹੇ ਨੇ ਐਂਡ 11 ਤਰੀਕ ਨੂੰ ਜਿਹੜੀ ਹੈਗੀ ਉਹਦੇ ਉੱਪਰ ਜਿਹੜਾ ਸੁਖਚੰਨ ਸੀ ਉਹਦੇ ਉੱਪਰ ਫਾਇਰਿੰਗ ਹੋਈ ਸੀ ਪਰ ਜੇ ਵੀ ਫਾਇਰਿੰਗ ਦੇ ਦੋ ਜਣੇ ਵਾਲੇ ਸਸਪੈਕਟ ਉਹਦੇ ਵਿੱਚ ਦੋ ਆਇਡੈਂਟੀਫਾਈ ਕੀਤੇ ਗਏ ਸੀ ਉਹਦੇ ਵਿੱਚ ਅਸੀਂ ਜਿਹੜੀ ਹੈਗੀ ਪੁਲਿਸ ਪਾਰਟੀਆਂ ਨੂੰ ਮੁਸ਼ਤਿਹਤ ਕੀਤਾ ਐਂਡ ਮੁਕਦਮਾ ਦਰਜ ਕਰਕੇ 14 ਨੰਬਰ ਮੁਕਦਮਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੀ ਹੈਗੀ ਸਾਡੀ ਤਪੀਸ਼ ਚੱਲ ਰਹੀ ਸੀ ਤੇ ਇਹਦੇ ਵਿੱਚ ਮੇਰੇ ਵੱਲੋਂ ਡੀਐਸਪੀ ਸ਼ਾਹਕੋਟ ਦੀ ਨਿਗਰਾਨੀ ਦੇ ਹੇਠ ਸਾਡੇ ਡੀਐਸਪੀ ਸੁਖਪਾਲ ਸਿੰਘ ਤੇ ਸਾਡੇ ਐਸਐਚਯੂ ਇੰਸਪੈਕਟਰ ਬਲਵਿੰਦਰ ਸਿੰਘ ਤੇ ਇੰਚਾਰਜ ਤਲਵੰਡੀ ਸਿੰਘੇੜਾ ਏਐਸਆਈ ਮੇਜਰ ਸਿੰਘ ਇਹਨਾਂ ਦੀ ਜਿਹੜੀ ਹੈਗੀ ਹੈ ਅਹ ਟੀਮਾਂ ਜਿਹੜੀਆਂ ਵੱਖ-ਵੱਖ ਟੀਮਾਂ ਤਫਤੀਸ਼ ਦੇ ਵਿੱਚ ਬਣਾਈਆਂ ਗਈਆਂ ਸੀ ਤਫਤੀਸ਼ ਦੇ ਵਿੱਚ ਪਾਇਆ ਗਿਆ ਕਿ ਸਾਡੇ ਕੋਲ ਸਿਗਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਵਿਅਕਤੀਆਂ ਨੇ ਅਹ ਫਾਇਰਿੰਗ ਕੀਤੀ ਸੀ 11 ਤਰੀਕ ਨੂੰ ਜਿਸ ਦੇ ਵਿੱਚ 14 ਨੰਬਰ ਮਕਦਮਾ ਦਰਜ ਕੀਤਾ ਗਿਆ ਸੀ ਉਹ ਅੱਜ ਇਸ ਪਰਜੀਆਂ ਏਰੀਏ ਦੇ ਵਿੱਚ ਜਿਹੜਾ ਹੈਗਾ ਘੁੰਮ ਰਹੇ ਨੇ ਤੇ ਦੁਬਾਰਾ ਫਿਰ ਉਸ ਦੇ ਉੱਤੇ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਾਇਰਿੰਗ ਕਰਦੀ ਨੀਤੀ ਦੇ ਨਾਲ ਦੁਬਾਰਾ ਇਹ ਆਏ ਨੇ ਇਹ ਜਿਹੜਾ ਇਹਦੇ ਵਿੱਚ ਮਦਈਮ ਕਦਮਾਂ ਸੀ ਇਹਦਾ ਯੂਕੇ ਦੇ ਵਿੱਚ ਰਹਿੰਦਾ ਇਹਦਾ ਯੂਕੇ ਦੇ ਵਿੱਚ ਇੱਕ ਇੱਕ ਵਿਅੰਤਨਾ ਦਾ ਲੜਕਾ ਉਹਦੇ ਨਾਲ ਇਹਦਾ ਕੋਈ ਪੈਸੇ ਦਾ ਲੈਣ-ਦੇਣ ਸੀ ਵਿਅੰਤ ਨੇ ਅੱਗੇ ਜਿਹੜਾ ਉਹਦਾ ਕੋਈ ਸਾਥੀ ਇੱਕ ਫਿਲੀਪੀਨ ਦੇ ਵਿੱਚ ਚਾਨਣਾ ਦਾ ਰਹਿੰਦਾ ਉਹਦੇ ਰਾਈ ਜਿਹੜੇ ਸ਼ੂਟਰਜ਼ ਨੂੰ ਹਾਇਰ ਕੀਤਾ ਤੇ ਇਹਦੇ ਇੱਕ ਜਿਹੜਾ ਅੰਗਰੇਜ਼ ਨਾਮ ਦਾ ਜਿਹੜਾ ਲੜਕਾ ਹੈਗਾ ਜਿਹੜਾ ਸ਼ੂਟਰ ਹੈਗਾ ਸੀ ਇੱਕ ਜਿਹੜਾ ਕਰਨਾ ਇਹਨਾਂ ਨੂੰ ਚਾਨਣ ਵੱਲੋਂ ਜਿਹੜੇ ਹੈਗੇ ਨੇ ਪੈਸੇ ਭੇਜੇ ਜਾਂਦੇ ਆ ਤੇ ਇਹ ਫਾਇਰਿੰਗ ਜਿਹੜੀ ਸੂਚਾਨ ਦੇ ਉੱਤੇ ਕਰਾਈ ਗਈ ਸੀ ਪਰ ਇਹਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੋਣ ਦੇ ਉੱਤੇ ਸਾਡੇ ਏਐਸਆਈ ਚੌਂਕੀ ਇੰਚਾਰਜ ਜਿਹੜਾ ਸੰਘੇੜਾ ਹੈਗਾ ਤਲਵੰਡੀ ਸੰਘੇੜਾ ਉਹ ਏਰੀਆ ਦੇ ਵਿੱਚ ਮੌਜੂਦ ਸੀ ਤਾਂ ਉਹਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇਥੋਂ ਜਿਹੜੀ ਇਹ ਜਿੱਥੇ ਆਪਾਂ ਵਕੂਆ ਤੇ ਖੜੇ ਆ ਗਏ ਆ ਇਹ ਪਰਜੀਆਂ ਵਾਲੀ ਸਾਈਡ ਤੋਂ ਘੁੰਮ ਰਿਖਮਾਉਦੀ ਹੋਈ ਜਿਹੜੇ ਦੋਨੇ ਜਣੇ ਇਥੇ ਮੋਟਰਸਾਈਕਲ ਚਾਹ ਰਹੇ ਸੀ ਜਦੋਂ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਜੋਦੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੇ ਖਾਤਰ ਸੈਲਫ ਡਿਫੈਂਸ ਦੇ ਵਿੱਚ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਇਹ ਗੋਲੀ ਚਲਾਈ ਗਈ ਜਿਹਦੇ ਵਿੱਚ ਜਿਹੜਾ ਕਰਮਨਾਮ ਦਾ ਜਿਹੜਾ ਇੱਕ ਵਿਅਕਤੀ ਆ ਉਹ ਸਸਪੈਕਟ ਉਹ ਇੰਜਰਡ ਹੋਇਆ ਉਹਨੂੰ ਹਸਪਿਟਲਾਈਜ਼ ਕੀਤਾ ਗਿਆ ਐਂਡ ਦੂਜਾ ਜਿਹੜਾ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਇੱਕ 32 ਬੋਰ ਦਾ ਪਿਸਟਲ ਜਿਹੜਾ ਤੁਸੀਂ ਦੇਖ ਰਹੇ ਹੋ ਮੌਕੇ ਦੀ ਵਾਰਦਾਤ ਤੇ ਉੱਤੇ ਜਿਹੜਾ ਅਸੀਂ ਰਿਕਵਰ ਕੀਤਾ ਐਂਡ ਪਲੱਸ ਜਿਹੜੇ ਹੈਗੇ ਲਾਈਵ ਕਾਟਿਜ ਜਿਹੜੇ ਹੈਗੇ ਨੇ ਅੰਦਰ ਖਾਲੀ ਕਰਦੂ ਉਸ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਐਮਪਟੀ ਸ਼ੈਲ ਜਿਹੜੇ ਹੈਗੇ ਸਾਨੂੰ ਮਿਲੇ ਤੇ ਇੱਕ ਮੋਟਰਸਾਈਕਲ ਅਸੀਂ ਜਿਹੜਾ ਰਿਕਵਰ ਕੀਤਾ ਇਹਦੇ ਵਿੱਚ ਅਗਲੀ ਜਿਹੜੀ ਤਪੀਸ਼ ਹੈ ਡੰਗਾਈਂ ਦਾ ਅਸੀਂ ਕਰ ਰਹੇ ਹਾਂ ਸਰ ਸਤਾਂ ਸਿੰਘ ਕਿਹੜੇ ਪਿੰਡ ਤੋਂ ਜੀ ਅੱਧਾ ਸੋਲ ਜਗੀਰ ਪਿੰਡ ਜਿਹੜਾ ਹੈਗਾ ਨਾਲ ਹੀ ਹੈਗਾ ਸੋਲ ਜਗੀਰ ਦਾ ਹੀ ਅਗਲਾ ਪਿੰਡ ਹੈ ਅੱਜ ਫੇਰ ਜਿਹੜੇ ਸਸਪੈਕਟ ਹੈਗੇ ਨੇ ਇੱਥੋਂ ਇਹਨਾਂ ਨੇ ਸੋਲ ਜਗੀਰ ਵਾਲੀ ਜਾ ਰਹੇ ਸੀ ਜਦੋਂ ਇਹਨਾਂ ਫਾਇਰਿੰਗ ਕਰਨ ਦੀ ਸੀ ਤਾਂ ਪੁਲਿਸ ਪਾਰਟੀ ਦੀ ਜਿਹੜੀ ਮਸ਼ਤਿਹਦੀ ਨਾਲ ਜਿਹੜੀ ਵਾਰਦਾਤੋਂ ਤੋਂ ਟਾਲ ਕੇ ਤੇਰੇ ਵਿੱਚ ਜਿਹੜੇ ਦੋਨੇ ਦੋਸ਼ੀ ਫੜੇ ਆਂ ਅਰ ਜਿਹੜੇ ਬਾਹਰ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਜਿਹੜੇ ਵਿਅਕਤੀਆਂ ਨੇ ਨਾ ਕਰਾਇਆ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰ ਜਿਹੜੇ ਡਿਪਲੋਮੈਟਿਕ ਚੈਨਲ ਦੇ ਅੰਦਰਾਈ ਉਹਨਾਂ ਦੀ ਜਿਹੜੀ ਹੈਗੀ ਆ ਵਾਪਸ ਹਵਾਲਗੀ ਵਾਲੀ ਜਿਹੜੀ ਕਾਰਵਾਈ ਐਕਸਟਰੈਡੀਸ਼ਨ ਦੀ ਅਸੀਂ ਸ਼ੁਰੂ ਕਰਾਂਗੇ ਸਰ ਸੁਪਰ ਕਿਤੋਂ ਦੀ ਲਿਗਈ ਤੇ ਜਿਹੜੇ ਤਰਨਤਾਰਨ ਦੇ ਵਿੱਚ ਚੋਲਾ ਸਾਹਿਬ ਥਾਣੇ ਦੇ ਅੰਦਰ ਇਹਨਾਂ ਦਾ ਜਿਹੜਾ ਮਹਿਰਾਣਾ ਪਿੰਡ ਪੈਂਦਾ ਹੈਗਾ